ਪੰਜ ਚੀਜ਼ਾਂ ਨੇ ਜੋ ਕਿਤੇ ਬਹੁਤ ਹੀ ਜ਼ਿਆਦਾ ਉੱਤਮ ਕਰਮ ਹੋਣ ਜ਼ਿੰਦਗੀ ਦੇ ਵਿੱਚ, ਰੱਬ ਦੀ ਕਿਰਪਾ ਹੋ ਜਾਏ ਤਾਂ ਕਿਤੇ ਜਾ ਕੇ ਇੱਕ ਜ਼ਿੰਦਗੀ ਦੇ ਵਿੱਚ ਇਹ ਪੰਜੇ ਚੀਜ਼ਾਂ ਇੱਕ ਸਰੀਰ ਨੂੰ ਪ੍ਰਾਪਤ ਹੁੰਦੀਆਂ ਨੇ, ਇੱਕ ਮਨੁੱਖ ਨੂੰ ਪ੍ਰਾਪਤ ਹੁੰਦੀਆਂ ਨੇ। ਨਹੀਂ ਤੇ ਮਨੁੱਖ ਇਹਨਾਂ ਦੇ ਵਿੱਚੋਂ ਕੋਈ ਇੱਕ ਵਸਤੂ ਦਾ ਧਾਰਨੀ ਹੈ, ਕਿਸੇ ਕੋਲੇ ਇੱਕ ਹੈ, ਕਿਸੇ ਕੋਲੇ ਦੋ ਨੇ, ਪਰ ਪੰਜਾਂ ਦੇ ਵਿੱਚ ਪੂਰਾ ਹੋਣਾ ਇਹ ਹਰ ਇੱਕ ਦੇ ਵੱਸ ਦੇ ਵਿੱਚ ਨਹੀਂ। ਵਿਦਵਾਨ ਇਹ ਗੱਲ ਦਾ ਜ਼ਿਕਰ ਕਰਦੇ ਨੇ, ਮੋਤੀ ਦਾਨ ਕੀਤੇ ਹੋਣ ਤੇ ਫਲ ਦੇ ਵਿੱਚ ਵਿੱਦਿਆ ਮਿਲਦੀ ਹੈ। ਚੰਦਨ ਦੇ ਬਾਗ ਦਾਨ ਕੀਤੇ ਹੋਣ, ਉੱਚੀ ਕੁਲ ਦੇ ਵਿੱਚ, ਚੰਗੀ ਕੁਲ ਦੇ ਵਿੱਚ ਜਨਮ ਮਿਲਦਾ ਹੈ। ਸੁੰਦਰ ਗੁਣ ਆਪਣੀ ਜ਼ਿੰਦਗੀ 'ਚ ਅਪਣਾਏ ਹੋਣ, ਅੱਗੇ ਕਿਸੇ ਹੋਰ ਨੂੰ ਉਹਨਾਂ ਗੁਣਾਂ ਦੇ ਨਾਲ ਸ਼ਿੰਗਾਰਿਆ ਹੋਵੇ ਤੇ ਸੁੰਦਰਤਾ ਜਿਹੜੀ ਹੈ ਉਹ ਮਿਲਦੀ ਹੈ। ਪੜ੍ਹੀ ਹੋਈ ਵਿੱਦਿਆ ਨੂੰ ਅੱਗੇ ਕਿਸੇ ਨੂੰ ਪੜ੍ਹਾਇਆ ਹੋਵੇ, ਗਿਆਨ ਦਾ ਦਾਨ ਮਿਲਦਾ ਹੈ। ਉੱਤਮ ਕਰਮ ਹੋਇਆ ਹੋਵੇ, ਭਲਾ ਕਰਮ ਹੋਇਆ ਹੋਵੇ, ਪੁੰਨ ਕਰਮ ਹੋਇਆ ਹੋਵੇ ਤੇ ਫਲ ਰੂਪ ਦੇ ਵਿੱਚ ਧਨ ਹੈ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਪੰਜ ਵਸਤੂਆਂ ਨੇ, ਅਤ ਦਾ ਸੋਹਣਾ ਹੋਣਾ, ਚੰਗੀ ਕੁਲ ਦੇ ਵਿੱਚ ਜਨਮ ਹੋ ਜਾਣਾ, ਕਾਰਾਂ ਵਿਹਾਰਾਂ ਦੇ ਵਿੱਚ ਚਲਾਕ ਹੋਣਾ, ਚਤੁਰ ਹੋਣਾ, ਮੁਖ ਤੋਂ ਗਿਆਨ ਦੀਆਂ ਗੱਲਾਂ ਕਰਨਾ, ਜੇਬ ਦੇ ਵਿੱਚ ਧਨ ਹੈ ਜਿਹੜਾ ਬਹੁਤ ਜ਼ਿਆਦੇ ਹੋਣਾ, ਧਨੀ ਹੋਣਾ, ਅਮੀਰ ਹੋ ਜਾਣਾ। ਤੇ ਸਤਿਗੁਰੂ ਜੀ ਨੇ ਨਿਬੇੜਾ ਕਰ ਦਿੱਤਾ, ਕਹਿੰਦੇ ਇਹ ਪੰਜ ਚੀਜ਼ਾਂ ਨੇ, ਅਤ ਸੁੰਦਰ, ਅਤ ਦਾ ਸੋਹਣਾ ਹੋਵੇ, ਕੁਲੀਨ, ਉੱਚੀ ਕੁਲ ਵਾਲਾ ਹੋਵੇ, ਮੁਖ ਗਿਆਨੀ, ਮੁਖ ਤੋਂ ਗਿਆਨ ਦੀਆਂ ਗੱਲਾਂ ਕਰਨ ਵਾਲਾ ਹੋਵੇ, ਧਨਵੰਤ, ਧਨਵਾਨ ਵੀ ਹੋਵੇ। ਹੁਣ ਇਹ ਲਾਜ਼ਮੀ ਨਹੀਂ ਵੀ ਜਿਹੜਾ ਮੁਖ ਤੋਂ ਸੋਹਣਾ ਹੈ ਉਹਦਾ ਜਨਮ ਕਿਸੇ ਉੱਚੀ ਕੁਲ ਦੇ ਵਿੱਚ ਹੀ ਹੋਵੇ।
ਤੇ ਇਹ ਜ਼ਰੂਰੀ ਨਹੀਂ ਵੀ ਜਿਹਦਾ ਜਨਮ ਉੱਚੀ ਕੁਲ ਦੇ ਵਿੱਚ ਹੋਇਆ ਉਹ ਚਿਹਰੇ ਕਰਕੇ ਸੋਹਣਾ ਹੀ ਹੋਵੇ, ਸਰੀਰ ਕਰਕੇ ਸੋਹਣਾ ਹੋਵੇ। ਉੱਚੀ ਕੁਲ ਵਿੱਚ ਜਨਮ ਲੈਣ ਵਾਲਾ ਆਪਣੇ ਕਰਮ ਕਰਕੇ, ਵਿਵਹਾਰ ਕਰਕੇ ਬਦਸੂਰਤ ਹੋ ਸਕਦਾ ਹੈ। ਤੇ ਜ਼ਰੂਰੀ ਨਹੀਂ ਵੀ ਜਿਹੜਾ ਬਦਸੂਰਤ ਹੈ ਉਹਦੇ ਕੋਲੇ ਗਿਆਨ ਹੀ ਨਾ ਹੋਵੇ। ਬਦਸੂਰਤ ਗਿਆਨ ਤੋਂ ਵਾਂਝਾ ਹੋਵੇ, ਧਨਵੰਤ। ਤੇ ਜ਼ਰੂਰੀ ਨਹੀਂ ਵੀ ਜਿਹੜਾ ਮੁਖ ਦੇ ਵਿੱਚੋਂ ਗਿਆਨ ਦੀਆਂ ਗੱਲਾਂ ਕਰਦਾ ਉਹਦੇ ਕੋਲੇ ਧਨ ਹੋਵੇ। ਅੱਜ ਦਾ ਸਮਾਂ ਤੇ ਆਪ ਦੇ ਸਾਹਮਣੇ ਹੀ ਹੈ। ਇੱਥੇ ਜਿਹੜਾ ਸਮਾਜ ਨੂੰ ਗੰਧਲਾ ਬਣਾਉਣ ਦੇ ਲਈ, ਸਮਾਜ ਨੂੰ ਵਿਗਾੜਨ ਦੇ ਲਈ, ਸਮਾਜ ਨੂੰ ਗਲਤ ਰਸਤੇ ਤੇ ਲੈ ਕੇ ਜਾਣ ਦੇ ਲਈ ਯਤਨ ਕਰ ਰਿਹਾ ਹੈ, ਉਹ ਇੱਥੇ ਧਨਵਾਨ ਹੈ। ਜਿਹੜਾ ਆਪਣੀ ਕਲਾ ਦੇ ਨਾਲ, ਆਪਣੇ ਗੁਣ ਦੇ ਨਾਲ ਸਮਾਜ ਨੂੰ ਸੋਹਣਾ ਬਣਾ ਕੇ ਹੱਕ ਸੱਚ ਦੀ ਕਿਰਤ ਕਮਾਈ ਕਰਨ ਵਾਲਾ, ਉਹ ਇਸ ਸਮਾਜ ਦੇ ਵਿੱਚ ਸਤਿਕਾਰਿਆ ਨਹੀਂ ਜਾਂਦਾ। ਇਹ ਸਮਾਜ ਦੇ ਵਿੱਚ ਉਹਦੀ ਕੀਮਤ ਨਹੀਂ ਪੈਂਦੀ। ਗਿਆਨਵਾਨ ਕਿਉਂਕਿ ਹਾਲਾਤਾਂ ਦੇ ਨਾਲ ਸਮਝੌਤੇ ਨਹੀਂ ਕਰ ਸਕਦੇ, ਇਸੇ ਕਰਕੇ ਅਕਸਰ ਉਹ ਧਨ ਤੋਂ ਸੱਖਣੇ ਰਹਿ ਜਾਂਦੇ ਨੇ। ਵੱਡੀ ਵੱਡੀ ਗਿਣਤੀ ਦੇ ਵਿੱਚ ਪੜ੍ਹੇ ਹੋਏ ਵਿਦਵਾਨ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਧਰਮ ਗ੍ਰੰਥਾਂ ਨੂੰ ਪੜ੍ਹਿਆ, ਤਿੰਨ ਕਿੰਨੇ ਕੁ ਧਰਮ ਗ੍ਰੰਥਾਂ ਦੇ ਅਧਿਐਨ ਕੀਤੇ, ਤੇ ਜਦੋਂ ਉਹਨਾਂ ਦੀ ਹਾਲਾਤ ਨੂੰ ਵੇਖੋਗੇ ਤੇ ਮਾਲੀ ਹਾਲਤ ਦੇ ਵਜੋਂ ਉਹ ਗੁਰਮੁਖ ਪਿਆਰੇ ਨੇ ਜਿਹੜੇ ਕਈ ਇਦਾਂ ਦੇ ਵੀ ਨੇ ਜਿਨ੍ਹਾਂ ਦੇ ਘਰ ਵਿੱਚ ਰੋਟੀ ਪੱਕਣੀ ਵੀ ਮੁਸ਼ਕਲ ਹੋ ਜਾਂਦੀ ਹੈ, ਪਰ ਰੱਬ ਦੇ ਨਾਲ, ਗੁਰੂ ਦੇ ਨਾਲ ਪਿਆਰ ਹੈ, ਉਹ ਫਿਰ ਵੀ ਇਸ ਲਾਈਨ ਦੇ ਵਿੱਚ ਜੁੜੇ ਬੈਠੇ ਨੇ। ਹੁਣ ਗ੍ਰੰਥੀ ਸਿੰਘ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਗੁਰਬਾਣੀ ਪੜ੍ਹਦੇ ਨੇ ਵੀ ਕੋਈ ਗੁਰਬਾਣੀ ਸੁਣੇ, ਸਿੱਖ ਲਏ। ਤੇ ਕਿੰਨੇ ਗ੍ਰੰਥੀ ਵੀਰ ਨੇ ਜਿਨ੍ਹਾਂ ਦੀਆਂ ਵੀਡੀਓ ਆਪ ਜੀ ਰੋਜ਼ਾਨਾ ਦੇਖਦੇ ਹੋ, ਜਿਹੜੇ ਕੋਈ ਕਹਿੰਦਾ ਮੈਂ ਕਮੇਟੀ ਤੋਂ ਦੁਖੀ ਆ, ਕੋਈ ਕਹਿੰਦਾ ਜੋ ਪ੍ਰਬੰਧਕ ਨੇ ਮੈਂ ਉਹਨਾਂ ਤੋਂ ਪ੍ਰਸੰਨ ਨਹੀਂ, ਕੋਈ ਕਹਿੰਦਾ ਵੀ ਜਿੰਨੀ ਕੁ ਮਾਇਆ ਮੈਨੂੰ ਮਿਲਦੀ ਹੈ ਮੈਨੂੰ ਉਹਦੇ ਵਿੱਚ ਸੈਟੀਸਫੈਕਸ਼ਨ ਨਹੀਂ, ਮੈਂ ਆਪਣੇ ਘਰ ਦਾ ਗੁਜ਼ਾਰਾ ਨਹੀਂ ਚਲਾ ਸਕਦਾ। ਕੋਈ ਇੱਥੇ ਸ਼ਬਦ ਗਾ ਕੇ ਇੰਟਰਨੈਟ ਦੇ ਉੱਪਰ ਪਾ ਦੇ ਕੋਈ ਗੁਰਬਾਣੀ ਦੀ ਕਥਾ ਕਰਕੇ ਇੰਟਰਨੈਟ ਸੋਸ਼ਲ ਮੀਡੀਆ ਦੇ ਉੱਪਰ ਪਾ ਦੇ, ਉਹਨੂੰ ਕਿੰਨੇ ਕੁ ਲੋਕ ਵੇਖਦੇ ਨੇ। ਤੇ ਇੱਥੇ ਕੋਈ ਗਾਲਾਂ ਕੱਢ ਕੇ, ਕੋਈ ਕੱਪੜੇ ਉਤਾਰ ਕੇ, ਕੋਈ ਭੈਣ ਬੀਬੀ ਆਪਣੀਆਂ ਫੋਟੋਆਂ ਵੀਡੀਓ ਇੰਟਰਨੈਟ ਦੇ ਉੱਤੇ ਪਾ ਜਾਏ ਤੇ ਉਹਨੂੰ ਕਿੰਨੇ ਵੇਖਦੇ ਨੇ, ਆਪ ਦੇ ਸਾਹਮਣੇ ਹੀ ਹੈ। ਵੀ ਜ਼ਰੂਰੀ ਥੋੜਾ ਹੈ ਵੀ ਜਿਸ ਬੰਦੇ ਦੇ ਕੋਲ ਗਿਆਨ ਹੈ, ਉਹ ਗਿਆਨਵਾਨ ਬੰਦਾ ਹੈ ਜਿਹੜਾ, ਉਹ ਗਿਆਨਵਾਨ ਬੰਦਾ ਧਨਵਾਨ ਵੀ ਹੋਵੇ, ਜ਼ਰੂਰੀ ਥੋੜਾ। ਪਰ ਸਤਿਗੁਰੂ ਜੀ ਕਹਿੰਦੇ ਵੀ ਜੇ ਕਿਤੇ ਰੱਬੀ ਦੇਵ ਨੇਤ ਹੋ ਜਾਏ, ਇਹ ਪੰਜੇ ਗੁਣ ਕਿਸੇ ਦੇ ਕੋਲੇ ਆ ਜਾਣ, ਅਤ ਦਾ ਸੋਹਣਾ ਵੀ ਹੋਵੇ, ਉੱਚੀ ਕੁੱਲ ਦੇ ਵਿੱਚੋਂ ਵੀ ਹੋਵੇ, ਚਲਾਕ ਵੀ ਹੋਵੇ, ਗਿਆਨ ਦੀਆਂ ਗੱਲਾਂ ਕਰਨ ਵਾਲਾ ਵੀ ਹੋਵੇ, ਧਨਵਾਨ ਵੀ ਹੋਵੇ, ਪਰ ਸਤਿਗੁਰੂ ਜੀ ਨੇ ਨਿਬੇੜਾ ਕਰ ਦਿੱਤਾ। ਕਹਿੰਦੇ ਇੰਨਾ ਕੁਝ ਹੋਣ ਦੇ ਬਾਅਦ ਵੀ ਜੇ ਹਿਰਦੇ ਦੇ ਵਿੱਚ ਰੱਬ ਦਾ ਪਿਆਰ ਨਹੀਂ ਬਣਿਆ, ਹਿਰਦੇ ਦੇ ਵਿੱਚ ਉਹ ਕਰਤੇ ਪੁਰਖ ਮਾਲਕ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਬਣਿਆ, ਤੇ ਸਤਿਗੁਰੂ ਜੀ ਕਹਿੰਦੇ ਇੰਨਾ ਕੁਝ ਹੋਣ ਦੇ ਬਾਅਦ ਵੀ ਕਹਿੰਦੇ ਇਹ ਬੰਦੇ ਦੀ ਹਾਲਤ ਪਤਾ ਕੀ ਹੈ? ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਭਾਈ ਜੇਕਰ ਉਹ ਮਾਲਕ ਪਰਮਾਤਮਾ ਦੇ ਨਾਲ ਪਿਆਰ ਨਹੀਂ ਇਹਦਾ ਪਿਆ, ਇਹਦੇ ਚਿਹਰੇ ਦੀ ਸੁੰਦਰਤਾ ਕੋਈ ਮਾਇਨੇ ਨਹੀਂ ਰੱਖਦੀ। ਹਿਰਦੇ ਰੂਪੀ ਘਰ ਵਿੱਚ ਮਾਲਕ ਨਹੀਂ ਵਸਿਆ, ਇਹ ਕਿਹੜੀ ਕੁੱਲ ਦੇ ਵਿੱਚ ਜਨਮ ਲੈ ਕੇ ਬੈਠਾ ਹੈ, ਕੋਈ ਮਾਇਨੇ ਨਹੀਂ ਰੱਖਦਾ। ਉਹ ਮਾਲਕ ਪਰਮਾਤਮਾ ਦਾ ਸਿਮਰਨ ਇਹਦੀ ਜ਼ੁਬਾਨ ਤੇ ਨਹੀਂ ਆਇਆ, ਇਹ ਕਿੰਨਾ ਚਤੁਰ ਹੈ, ਕਿੰਨੀਆਂ ਚਤੁਰਾਈ ਦੀਆਂ ਗੱਲਾਂ ਕਰਦਾ, ਕੋਈ ਮਾਇਨੇ ਨਹੀਂ ਰੱਖਦਾ। ਕਰਤੇ ਪੁਰਖ ਮਾਲਕ ਪਰਮਾਤਮਾ ਦੇ ਵੱਲ ਆਪਣਾ ਮਨ ਮੋੜਨਾ ਨਹੀਂ ਆਇਆ, ਮਨ ਨੂੰ ਨਹੀਂ ਸਮਝਾ ਸਕਿਆ। ਤੇ ਸਤਿਗੁਰੂ ਜੀ ਕਹਿੰਦੇ ਕਿੰਨਾ ਗਿਆਨ ਹੈ ਇਹਦੇ ਕੋਲੇ, ਕੋਈ ਮਾਇਨੇ ਨਹੀਂ ਰੱਖਦਾ। ਤੇ ਸਤਿਗੁਰੂ ਜੀ ਨੇ ਸਮਝਾਇਆ, ਕਹਿੰਦੇ ਜੇ ਹਿਰਦੇ ਦੇ ਵਿੱਚ ਦਸਵੰਦ ਕੱਢਣ ਦਾ, ਕਿਸੇ ਲੋੜਵੰਦ ਦੀ ਬਾਂਹ ਫੜਨ ਦਾ ਜਿਗਰਾ ਨਹੀਂ, ਕਿਸੇ ਲੋੜਵੰਦ ਦੇ ਨਾਲ ਖੜਨ ਦਾ ਹੌਸਲਾ ਨਹੀਂ, ਪਰਾਇਆ ਹੱਕ ਮਾਰਨ ਦਾ ਉਦਮ ਤੇ ਕਰ ਲੈਂਦਾ ਹੈ, ਕਿਸੇ ਲੋੜਵੰਦ ਦੀ ਬਾਂਹ ਨਹੀਂ ਪਕੜਦਾ, ਤੇ ਸਤਿਗੁਰੂ ਜੀ ਕਹਿੰਦੇ ਇਹਦੇ ਕੋਲੇ ਧਨ ਹੈ ਜਿਹੜਾ, ਉਹ ਧਨ ਦਾ ਵੀ ਕੋਈ ਫਾਇਦਾ ਨਹੀਂ। ਸੁਣੋ, ਸਤਿਗੁਰੂ ਜੀ ਕਹਿੰਦੇ ਇਦਾਂ ਦਾ ਇਨਸਾਨ ਜਿਉਂਦੇ ਜੀ ਮੁਰਦਿਆਂ ਵਰਗਾ ਹੈ, ਜਿਉਂਦੇ ਜੀ ਮੁਰਦਿਆਂ ਵਰਗਾ। ਕਿਉਂਕਿ ਜੇ ਉਹ ਕਰਤੇ ਪੁਰਖ ਮਾਲਕ ਪਰਮਾਤਮਾ ਦਾ ਪਿਆਰ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ, ਜੇ ਤੈਨੂੰ ਭੁਲਾ ਦਈਏ ਦਾਤਾ ਜੀ, ਐਦਾਂ ਜੇ ਮਹਿਸੂਸ ਹੁੰਦਾ ਵੀ ਅਸੀਂ ਮਰ ਗਏ ਹਾਂ, ਮੁਰਦਾ ਹੋ ਗਏ ਹਾਂ।